ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਿਸਾਖੀ ਦੀਆਂ ਲੱਖ ਲੱਖ ਮੁਬਾਰਕਾਂ। ਆਪਾਂ ਅੱਜ ਜਾਣਾ ਸੀ ਗੁਰੂ ਘਰੇ ਤੇ ਨਿਸ਼ਾਨ ਸਾਹਿਬ ਦੀ ਕਰਨੀ ਸੀ ਸੇਵਾ ਤੇ ਉਹਨਾਂ ਦਾ ਚੋਲਾ ਸਾਹਿਬ ਬਦਲਣਾ ਸੀ ਨਿਸ਼ਾਨ ਸਾਹਿਬ ਦਾ। ਤੇ ਆਪਾਂ ਪਹੁੰਚ ਗਏ ਗੁਰੂ ਘਰ ਤੇ ਗੁਰੂ ਘਰ ਦੇ ਵਿੱਚ ਸੇਵਾਦਾਰ ਤੇ ਸੰਗਤਾਂ ਦਾ ਬਹੁਤ ਹੜ੍ਹ ਸੀਗਾ ਤੇ ਸੇਵਾਦਾਰ ਲੱਗੇ ਹੋਏ ਸੀਗੇ ਨਿਸ਼ਾਨ ਸਾਹਿਬ ਦੀ ਸੇਵਾ ਦੇ ਲਈ। ਸਾਰਿਆਂ ਨੂੰ ਇੱਕ ਹੱਥ ਜੋੜ ਕੇ ਬੇਨਤੀ ਹੈ ਕਿ 14 ਅਪ੍ਰੈਲ ਨੂੰ ਗ੍ਰੀਨ ਸਿਟੀ ਬੰਗਾ ਵਿਖੇ ਛੋਲੇ ਪੂਰੀਆਂ ਦਾ ਲੰਗਰ ਜਿਹੜਾ ਲਗਾਇਆ ਜਾ ਰਿਹਾ, ਸਵੇਰੇ 8 ਵਜੇ ਤੋਂ ਲੈ ਕੇ ਸ਼ਾਮ ਦੇ 5 ਵਜੇ ਤੱਕ। ਸਾਰੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਜਰੂਰ ਗ੍ਰੀਨ ਸਿਟੀ ਬੰਗਾ ਵਿਖੇ ਕੱਲ੍ਹ ਨੂੰ 14 ਅਪ੍ਰੈਲ ਨੂੰ ਜਰੂਰ ਪਹੁੰਚੋ ਤੇ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਇਹ ਲੰਗਰ ਜਿਹੜਾ ਉਹ ਲਗਾਤਾਰ ਹੋਲੇ ਮਹੱਲੇ ਤੇ ਵੀ ਤੇ ਵਿਸਾਖੀ ਤੇ ਵੀ ਚਲਾਇਆ ਜਾ ਰਿਹਾ। ਤੇ ਨਿਸ਼ਾਨ ਸਾਹਿਬ ਦੀ ਸੇਵਾ ਤੋਂ ਉਪਰੰਤ ਜਿਹੜੇ ਆ ਉਹ ਗਲੇਫ ਬਦਲੇ ਗਏ, ਨਵਾਂ ਗਲੇਫ ਜਿਹੜਾ ਉਹ ਲਾਇਆ ਗਿਆ ਤੇ ਨਾਲ ਹੀ ਸੰਗਤ ਵੱਲੋਂ ਜੈਕਾਰਿਆਂ ਦੀ ਆਵਾਜ਼ ਦੇ ਵਿੱਚ ਵਿਸਾਖੀ ਦੀਆਂ ਸਾਰਿਆਂ ਨੂੰ ਮੁਬਾਰਕਬਾਦ ਦਿੱਤੀ ਗਈ ਤੇ ਨਿਸ਼ਾਨ ਸਾਹਿਬ ਦੀ ਜਿਹੜੀ ਸੇਵਾ ਉਹ ਸੰਪੰਨ ਹੋ ਚੁੱਕੀ ਸੀ। ਤੇ ਉਪਰੰਤ ਅਰਦਾਸ ਬੇਨਤੀ ਕਰਕੇ ਗੁਰੂ ਮਹਾਰਾਜ ਅੱਗੇ ਤੇ ਜਿਹੜੇ ਨਿਸ਼ਾਨ ਸਾਹਿਬ ਦੀ ਸੇਵਾ ਦੀ ਸਮਾਪਤੀ ਉਹ ਕੀਤੀ ਗਈ ਤੇ ਨਾਲ ਹੀ ਪ੍ਰਸ਼ਾਦ, ਦੇਗ ਪ੍ਰਸ਼ਾਦ ਵਰਤਾਈ ਗਈ। ਦੇਗ ਪ੍ਰਸ਼ਾਦ ਲੈਣ ਤੋਂ ਉਪਰੰਤ ਆਪਾਂ ਆ ਗਏ ਘਰੇ। ਤਾਂ ਜਦੋਂ ਆਪਾਂ ਪਹੁੰਚੇ ਘਰ ਤਾਂ ਮੈਡਮ ਹੋ ਗਈ ਸੀ ਰੈਡੀ, ਉਹਨਾਂ ਨੂੰ ਜਾਣਾ ਹੁੰਦਾ ਜੀ ਜੌਬ ਤੇ, ਤੇ ਆਪਾਂ ਵੀ ਜਾਣਾ ਸੀ ਅੱਜ ਕੰਮ ਤੇ, ਤੇ ਆਪਾਂ ਹੋ ਗਏ ਤਿਆਰ। ਮੈਂ ਕਿਹਾ ਜੀ ਚਲੋ, ਤੁਸੀਂ ਚਲੋ ਜੀ। ਅਸੀਂ ਪਸ਼ੂਆਂ ਨੂੰ ਪਾਣੀ ਪਿਲਾਇਆ। ਪਾਣੀ ਪਿਲਾਉਣ ਤੋਂ ਬਾਅਦ ਆਪਾਂ ਚੱਕਿਆ ਮੋਟਰਸਾਈਕਲ, ਪੱਗ ਲਈ ਬੰਨ੍ਹ ਤੇ ਮੁੰਡੇ ਹੋ ਗਏ ਤਿਆਰ, ਲਓ ਬਈ ਪ੍ਰੋਗਰਾਮ ਤੇ ਜਾਣ ਲਈ। ਅੱਜ ਦਾ ਪ੍ਰੋਗਰਾਮ ਸੀਗਾ ਚੀਮਾ ਕਲਾਂ, ਪੰਮਾ ਡੂਮੇਵਾਲ ਸਾਹਿਬ ਦਾ। ਤੇ ਆਪਾਂ ਪਹੁੰਚ ਗਏ ਬੰਗਿਆਂ। ਬੰਗਿਆਂ ਆ ਗਈ ਸੀ ਗੱਡੀ, ਗੱਡੀ 'ਤੇ ਬੈਠ ਕੇ ਆਪਾਂ ਪਹੁੰਚਣਾ ਸੀ ਪਿੰਡ ਚੀਮਾ ਕਲਾਂ ਨੇੜੇ ਅੱਪਰਾ। ਤੇ ਆਪਾਂ ਗਏ ਪਹੁੰਚ ਤੇ ਪਹਿਲਾਂ ਚਾਹ ਪਕੌੜਿਆਂ ਨਾਲ ਚਾਹ ਪੀਤੀ ਤੇ ਨਾਲ ਹੀ ਨਾਲ ਕਲਾਕਾਰ ਸਾਹਿਬ ਲੱਗ ਰਹੇ ਸੀਗੇ।
ਗਾਵਤ ਉਤਰੇ ਸੁਨਤੇ ਉਤਰੇ, ਗਾਵਤ ਉਤਰੇ ਸੁਨਤੇ ਉਤਰੇ। ਹੋ ਗਾਵਤ ਉਤਰੇ ਸੁਨਤੇ ਉਤਰੇ, ਗਾਵਤ ਉਤਰੇ ਸੁਨਤੇ ਉਤਰੇ।
ਰਾਜਾ ਸੰਧੂ ਜੀ।
ਜਿੱਦਾਂ ਰਾਜਾ ਸਿੱਧੂ ਦਾ ਪ੍ਰੋਗਰਾਮ ਖਤਮ ਹੋਇਆ ਤਾਂ ਸਾਡੇ ਬਹੁਤ ਸਤਿਕਾਰਯੋਗ MLA Mohan Lal ਜੀ ਬੰਗਾ, ਆਪਣੇ ਪੁਰਾਣੇ ਮਿੱਤਰ ਆ, ਉਹ ਇੱਥੇ ਪਹੁੰਚੇ। ਉਹਨਾਂ ਨੇ ਪਿਆਰ ਸਤਿਕਾਰ ਬਖਸ਼ਿਆ ਤੇ ਨਾਲ ਦੀ ਨਾਲ ਜੀ ਪੰਮਾ ਡੂਮੇਵਾਲ ਸਾਹਿਬ ਦੀ ਐਂਟਰੀ ਤੇ ਮੋਹਨ ਲਾਲ ਜੀ ਦਾ ਧੰਨਵਾਦ।
ਸੋ ਮੁੱਕਦੀ ਗੱਲ ਹੈ ਜੀ, ਮੁਬਾਰਕਬਾਦ ਤੁਸਾਂ ਸਾਰਿਆਂ ਨੂੰ, ਕਿਉਂਕਿ ਤੁਸੀਂ ਸਾਰੇ ਸਾਡੇ ਲਈ ਰਿਸਪੈਕਟਡ ਹੋ। ਤੌਰ ਤੇ ਸ਼ੁਕਰਗੁਜ਼ਾਰ ਹਾਂ ਸਾਡੇ ਬਹੁਤ ਹੀ ਰਿਸਪੈਕਟਡ ਚੌਧਰੀ ਮੋਹਨ ਲਾਲ ਜੀ ਬਹਿਰਾਮ ਸਾਹਿਬ। ਸੋ ਇਸ ਮਹਿਫਲ 'ਚ ਉਚੇਚੇ ਤੌਰ ਤੇ ਬਿਰਾਜਮਾਨ ਨੇ। ਸੋ ਆਪਣੀ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਇਸ ਮਹਿਫਲ ਤਸ਼ਰੀਫ ਦੁਸ਼ਟ ਦਮਨ ਮਨਸੂਰਾਂ ਦੇ ਜਨਮਦਾਤਾ, ਇਸ ਜੱਗ ਵਿੱਚ ਤੇਰੀ ਮਿਸਾਲ ਕੋਈ ਨਾ। ਕੱਲਾ ਸਿੰਘ ਝਪਟੇ ਲੱਖਾਂ ਦੁਸ਼ਮਣਾਂ ਤੇ। ਤੇਰੇ ਨੀਲੇ ਦੀ ਚਾਲ ਜਿਹੀ ਚਾਲ ਕੋਈ। ਗਰੀਬਾਂ ਦੇ ਲਈ
ਢਾਲ ਬਣ ਕੇ,
ਜ਼ਾਲਮਾਂ ਲਈ ਰਹੂ ਸਦਾ ਕਾਲ
ਬਣ ਕੇ।
ਖੜੂਗਾ ਗਰੀਬਾਂ ਦੇ ਲਈ
ਢਾਲ ਬਣ ਕੇ,
ਜੀ ਜ਼ਾਲਮਾਂ ਲਈ ਰਹੂ ਸਦਾ
ਕਾਲ ਬਣ ਕੇ।
ਓ ਨਹੀਂ ਡਰੂ ਨਹੀਂ ਟਾਪੇ ਮਾਰੂ ਖਾਲਸਾ ਹੋ। ਸ਼ੇਰਾਂ ਵਾਂਗੂ ਜ਼ਿੰਦਗੀ
ਗੁਜ਼ਾਰੂ ਖਾਲਸਾ,
ਸ਼ੇਰਾਂ ਵਾਂਗੂ ਜ਼ਿੰਦਗੀ
ਗੁਜ਼ਾਰੂ ਖਾਲਸਾ।
ਉਹ ਸੜੀ ਜਾਣ ਰੱਜ ਰੱਜ ਕੇ ਨਿੰਦਦੇ ਬਥੇਰੇ ਔਗਣਾਂ ਨੂੰ ਲੱਭ ਲੱਭ ਕੇ। ਮੋਹ ਕੀਤਾ ਨੀ ਸਰੀਰਾਂ ਨਾਲ ਵਾਲਾ, ਓਏ ਜੱਗ ਭਾਵੇਂ ਸਾਰਾ ਰੁੱਸ ਜਾਏ, ਮੇਰਾ ਰੁੱਸੇ ਨਾ, ਓ ਰੁੱਸੇ ਨਾ ਕਲਗੀਆਂ ਵਾਲਾ, ਜੱਗ ਭਾਵੇਂ ਸਾਰਾ ਰੁੱਸ ਜਾਏ। ਮਾਣ ਇਹਨਾਂ ਦੀ ਕੁੱਲੀ ਘਰ ਹੁੰਦੀ ਕਰਤਾਰ ਦਾ, ਇਹਨਾਂ ਦੀ ਰਮ। ਕਵਿਤਾ ਪੜ੍ਹਦਾ ਹੁੰਦਾ ਸੀ ਕਿ ਮਾਂ ਗੁਜਰੀ ਤੇਰੇ ਚੰਨ ਵਰਗਾ ਚੰਨ ਹੋਰ ਕੋਈ ਨਹੀਂ ਹੋ ਸਕਦਾ। ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ, ਸੱਚੀ ਸਰਕਾਰ, ਮੇਰਾ ਜੋ ਵੀ ਮੁਕਾਮ ਹੈ, ਮੈਂ ਜਿੰਨੇ ਕੁ ਜੋਗਾ ਵੀ ਹਾਂ, ਇਹ ਕਿਰਪਾ ਕਲਗੀਧਰ ਪਾਤਸ਼ਾਹ ਦੀ ਹੈ। ਸੰਤ ਸਿਪਾਹੀ ਭਾਗ ਲਾਏ ਡੂਮੇਵਾਲ ਨੂੰ, ਮੱਲਪੁਰ ਵਾਲਾ ਪਾਲਾ ਲਿਖਦਾ ਖਿਆਲ ਨੂੰ।
ਮੱਲਪੁਰ ਵਾਲਾ ਪਾਲਾ ਲਿਖਦਾ ਖਿਆਲ ਨੂੰ, ਮੱਲਪੁਰ ਵਾਲਾ ਪਾਲਾ ਲਿਖਦਾ ਖਿਆਲ ਨੂੰ।
ਸੁੱਕੇ ਹਰੇ ਹੋਣ, ਸੁੱਕੇ ਹਰੇ ਹੋਣ ਜੰਗਲ ਤੇ ਬੇਲੇ, ਸਾਧੂ ਦੀ ਕਮਾਈ ਬੋਲ।
ਜਿੱਥੇ ਬੈਠ ਜਾਣ ਲੱਗਦੇ ਨੇ ਮੇਲੇ, ਸਾਧੂ ਦੀ ਕਮਾਈ ਬੋਲਦੀ।
ਜਿੱਥੇ ਬੈਠ ਜਾਣ ਲੱਗ ਜਾਂਦੇ ਮੇਲੇ,
ਸਾਧੂ ਦੀ ਕਮਾਈ ਬੋਲਦੀ।
ਸਾਧੂ ਦੀ
ਕਮਾਈ ਬੋਲਦੀ।
ਸਾਧੂ ਦੀ
ਕਮਾਈ ਬੋਲਦੀ।
ਕਮਾਈ ਬੋਲਦੀ। ਓ ਹੋ ਹੋ। ਦਾ ਜਿਨ੍ਹਾਂ ਦੇ ਉਹ ਕਰਦੇ ਨਹੀਂ ਕਦੇ ਹੇਰਾ
ਫੇਰੀ ਬੱਲਿਆ।
ਗੂਗਲ ਤੋਂ ਨਾ ਕੋਈ ਐਸੀ ਸਾਈਟ ਲੱਭਣੀ ਲੱਭਣੀ ਆ ਜਿਹੜੀ ਡਾਊਨਲੋਡ ਕਰਦਾ
ਦਲੇਰੀ ਬੱਲਿਆ।
ਜਾ ਕੇ ਜੰਗਲ 'ਚ ਵੇਖੋ ਸ਼ੇਰ ਕੱਲਾ ਗਰਜੇ, ਐਵੇਂ ਉੱਲੂਆਂ ਦੇ ਕਹੇ ਤੋਂ
ਉਜਾੜ ਨਹੀਂ ਹੁੰਦੇ।
ਪੱਗਾਂ ਦੀ ਨਾ ਲੱਗੇ ਕਦੇ ਸੇਲ ਮਿੱਤਰਾ,
ਚੁੰਨੀਆਂ ਦੇ ਕਦੇ ਕੋਈ ਬਰੈਂਡ ਨਹੀਂ ਹੁੰਦੇ।
ਪੱਗਾਂ ਦੀ ਨਾ ਲੱਗੇ ਕਦੇ ਸੇਲ ਮਿੱਤਰਾ,
ਚੁੰਨੀਆਂ ਦੇ ਕਦੇ ਕੋਈ ਬਰੈਂਡ ਨਹੀਂ ਹੁੰਦੇ।
ਇੱਕ ਪਾਸੇ ਮੇਰੇ ਮਾਪੇ, ਦੂਜੇ ਪਾਸੇ ਘਰ ਵਾਲੀ। ਮੈਂ ਜੀ ਟੰਗਿਆ ਇਉਂ ਰਹਿੰਦਾ ਜਿਵੇਂ ਹਲ ਨਾ ਪੰਜਾਲੀ। ਸੱਚ ਹੈ ਭਾਜੀ?
ਬਿਲਕੁਲ ਜੀ।
ਅੱਛਾ, ਇਹ ਹਰ ਘਰ ਦਾ ਸੱਚ ਹੈ। ਉਹ ਵੀਰੇ ਦੇ ਵੀ 2 ਕੁ ਸਾਲ ਵਿਆਹ ਨੂੰ ਹੋਏ, ਘਰ ਵਾਲੀਆਂ ਕਹਿੰਦੀਆਂ ਨਾ ਫਿਰ ਤਾਂ ਤੇ ਉਹ ਮਾਪਿਆਂ ਨੂੰ ਪੂਛ ਪੂਛ ਜੇ ਕਰੀ ਜੰਨਾ ਜਾਦੇ, ਲਾਵਾਂ ਲੈ ਕੇ ਤਾਂ ਮੈਂ ਤੇਰੇ ਨਾਲ ਆਈ ਹਾਂ। ਅੱਛਾ, ਬੰਦਾ ਫੇਰ ਕਿਹਦੀ ਸੁਣੇ? ਉਧਰ ਮਾਪੇ ਦੱਸੀ ਜਾਂਦੇ ਜਾਂ ਲੋਕ ਕਹਿਣ ਲੱਗ ਪੈਂਦੇ ਜੋਰੂ ਆ, ਗੁਲਾਮ ਹੈ। ਹੁਣ ਬੰਦਾ ਛਾਲ ਮਾਰੇ ਤਾਂ ਕਿੱਧਰ ਨੂੰ ਜਾਵੇ, ਸਮਝ ਨਹੀਂ ਆਉਂਦੀ। ਇੱਕ ਪਾਸੇ ਮੇਰੇ ਮਾਪੇ, ਦੂਜੇ ਪਾਸੇ ਘਰ ਵਾਲੀ, ਇੰਜ ਟੰਗਿਆ ਮੈਂ ਰਹਿਨਾ ਜਿਵੇਂ ਹਲ ਨਾ ਪੰਜਾਲੀ। ਚਾਰ ਦਿਨ ਸੀ ਪਰਾਹੁਣੇ, ਭੁੱਲੇ ਬੱਕਰੇ ਬੁਲਾਉਣੇ, ਸੱਸ ਸਹੁਰਾ ਵੀ ਹੁੰਗਾਰਾ ਨਹੀਂਓ ਭਰਦਾ। ਉਹ ਲੈ ਲਿਆ ਕਬੀਲਦਾਰੀ ਨੇ, ਉਹ ਚੱਕ ਲਿਆ ਕਬੀਲਦਾਰੀ ਨੇ। ਉਹ ਮੁੰਡਾ ਮੌਜਾਂ ਸੀ ਜਵਾਨੀ ਵਿੱਚ ਕਰਦਾ, ਲੈ ਲਿਆ
ਕਬੀਲਦਾਰੀ ਨੇ।
ਗੱਡੀ ਵਿੱਚ ਗੈਰਤਾਂ ਦੀ ਗੱਡੀ ਵਿੱਚ ਮਿੱਠਿਆ,
ਕੱਲੇ ਬਹਿ ਕੇ ਗੈਰ ਨਹੀਂ ਹੁੰਦਾ।
ਮਰਿਆ ਸ਼ਿਕਾਰ ਜਿਹੜਾ ਖਾਵੇ ਚੁੱਕ ਕੇ,
ਸ਼ੇਰ ਨਹੀਂ ਹੁੰਦਾ।
ਮਰਿਆ ਸ਼ਿਕਾਰ ਜਿਹੜਾ ਖਾਵੇ ਚੁੱਕ ਕੇ,
ਸ਼ੇਰ ਨਹੀਂ ਹੁੰਦਾ।
ਸਾਧ ਬੁਰਾ ਕਹਿੰਦੇ ਨੇ
ਲੰਗੋਟ ਤੋਂ ਬਿਨਾ,
ਤੇ ਜੱਚਦੀ ਨਾ ਟਾਈ ਕਦੇ
ਕੋਟ ਤੋਂ ਬਿਨਾ,
ਬਣੇ ਨਾ ਸਿਪਾਹੀ ਰੰਗ
ਰੂਟ ਤੋਂ ਬਿਨਾ,
ਜੀ ਲੀਡਰੀ ਨਾ ਹੁੰਦੀ ਕਦੇ
ਨੋਟ ਤੋਂ ਬਿਨਾ।
ਬੰਗਾ ਸਾਹਿਬ ਸੱਚ ਹੈ। ਪਿਆਸ ਕਦੇ ਬੁਝਦੀ ਜਿਸ ਦੇ ਦਰ ਤੋਂ ਮਿਲਦੇ ਸਭ ਨੂੰ ਖੁਸ਼ੀਆਂ ਤੇ ਸੁੱਖ ਸਾਰੇ। ਚੱਲ ਮਨਾ ਚੱਲ, ਸੇਵਾ ਕਰੀਏ ਰਾਜਾ ਸਾਹਿਬ
ਚੱਲ ਚੱਲ ਦੁਆਰੇ।
ਚੱਲ ਮਨਾ ਚੱਲ, ਸੇਵਾ ਕਰੀਏ
ਚੱਲ ਚੱਲ ਰਾਜਾ ਸਾਹਿਬ ਦੁਆਰੇ।
ਲੰਗਰਾਂ ਦੀ ਕੋਈ ਸੇਵਾ ਕਰਦਾ,
ਕੋਈ ਜੋੜੇ ਝਾੜੇ,
ਜਿਸ ਦਰਬਾਰ ਤੇ ਜਾਂਦੇ ਨੇ ਕੰਗ ਕੂਕਰ
ਵੀ ਸਤਕਾਰੇ,
ਜਿਸ ਦਰਬਾਰ ਤੇ ਜਾਂਦੇ ਨੇ ਕੰਗ
ਕੂਕਰ ਵੀ ਸਤਕਾਰੇ।
ਹੋ ਜੇ ਉਹਦੀ ਮਿਹਰ ਤਾਂ ਟੁੱਟਦੇ ਦੁੱਖ ਪਰਬ ਤੋਂ ਭਾਰੇ।
ਚੱਲ ਮਨਾ ਚੱਲ ਚੱਲ ਚੱਲ
ਸੇਵਾ ਕਰੀਏ
ਰਾਜਾ ਸਾਹਿਬ ਦੁਆਰੇ।
ਚੱਲ ਮਨਾ ਚੱਲ, ਸੇਵਾ ਕਰੀਏ
ਚੱਲ ਚੱਲ ਰਾਜਾ ਸਾਹਿਬ ਦੁਆਰੇ।
ਕੋਈ ਦਿਨ ਮੌਜਾਂ, ਕੋਈ ਦਿਨ ਮੌਜਾਂ, ਤੈਂ ਭੱਜ ਜਾਵਣਾ ਕੰਗਣਾ।
ਪ੍ਰੋਗਰਾਮ ਦੀ ਹੋ ਗਈ ਸਮਾਪਤੀ ਤੇ ਉਪਰੰਤ ਪੰਮਾ ਡੂਮੇਵਾਲ ਜੀ ਦਾ ਕੀਤਾ ਗਿਆ ਸਨਮਾਨ MLA Mohan Lal ਜੀ ਬੰਗਾ ਵੱਲੋਂ। ਤੇ ਆਪਾਂ ਗੱਡੀ 'ਚ ਬੈਠੇ ਤੇ ਦੋ ਬੋਤਲਾਂ ਗਈਆਂ ਜੀ ਕੋਕ ਦੀਆਂ, ਤੇ ਆਪਾਂ ਪੀਤਾ ਕੋਕ ਤੇ ਆਪਾਂ ਪਹੁੰਚ ਗਏ ਜੀ ਬੰਗਿਆਂ। ਬੰਗਿਆਂ ਪਹੁੰਚ ਕੇ ਆਪਾਂ ਕੀਤਾ ਮੈਡਮ ਨੂੰ ਫੋਨ, ਮੈਡਮ ਜੀ ਚੱਲੀਏ ਘਰ ਨੂੰ? ਕਹਿੰਦੀ ਚਲੋ ਜੀ ਆ ਜਾਓ। ਮੈਂ ਕਿਹਾ ਵਿਹਲੇ ਹੋ ਗਏ? ਹਾਂਜੀ। ਕਹਿੰਦੀ ਹੋ ਗਏ। ਆਪਾਂ ਮੈਡਮ ਨੂੰ ਲਿਆ ਤੇ ਨਾਲੇ ਲੈ ਕੇ ਆਪਾਂ ਪਹੁੰਚ ਗਏ ਘਰੇ ਤੇ ਵਾਪਸ ਫੇਰ ਆ ਗਏ ਬੰਗਿਆਂ, ਕਿਉਂਕਿ ਵਿਸਾਖੀ ਦੇ ਲੰਗਰ ਲਾਉਣ ਲਈ ਸਮਾਨ ਲੈਣਾ ਸੀਗਾ ਸੁਸਾਇਟੀ 'ਚੋਂ। ਅੱਜ ਫੇਰ ਪ੍ਰੋਗਰਾਮ ਆ, ਇਸ ਕਰਕੇ ਰਾਤੀ ਸਮਾਨ ਲਿਆਂਦਾ ਤੇ ਰਾਤ ਨੂੰ ਚਲ ਗਏ ਜੀ ਲੰਗਰ ਛਕਣ ਗੁਰੂ ਘਰ ਮਝਾਰੀ ਵਾਲਿਆਂ ਦੇ ਗੁਰਦੁਆਰੇ। ਤੇ ਸਨੀ ਭਾਜੀ, ਬੱਬੂ ਚਾਚਾ ਜੀ ਤੇ ਲੰਗਰ ਛਕ ਰਹੀਆਂ ਸੰਗਤਾਂ।
ਤੇ ਆਪਾਂ ਵੀ ਲੰਗਰ, ਰਾਤ ਦਾ ਜਿਹੜਾ ਲੰਗਰ ਹੁੰਦਾ ਉਹ ਗੁਰੂ ਘਰੇ ਹੁੰਦਾ ਸਾਡਾ। ਜ਼ਿਆਦਾਤਰ ਬਲੌਗ ਤੁਸੀਂ ਦੇਖ ਹੀ ਲੈਂਦੇ ਹੋ। ਤੇ ਵਿਪਨ ਭਾਜੀ ਹੁਣੀ, ਇਹ ਵੀ ਸਾਰੇ, ਦੀਪੂ ਭਾਜੀ, ਅਮਰਜੀਤ ਬਾਈ ਜੀ, ਕਿਆ ਬਾਤਾਂ ਨੇ, ਛਕ ਲਓ ਛਕ ਲਓ ਲੰਗਰ, ਓ ਮਾਈ ਗॉड। ਉਸ ਤੋਂ ਉਪਰੰਤ ਆਪਾਂ ਪਹੁੰਚ ਗਏ ਘਰੇ। ਓਕੇ ਗਾਇਜ਼, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਸਾਰਿਆਂ ਦਾ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।